ਇਸ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾਂ ਤਾਂ ਤੇ ਕਈ ਵਾਰ ਵੀਡੀਓ ਦੇ ਵਿੱਚ ਅਪਲੋਡ ਕਰਨ ਦੇ ਵਿੱਚ ਟਾਈਮ ਲੱਗ ਜਾਂਦਾ, ਜਾਂ ਕਈ ਵਾਰ ਵੀਡੀਓ ਨਹੀਂ ਵੀ ਬਣਦੀਆਂ ਕਿਸੇ ਵੀ ਤਰ੍ਹਾਂ ਦੀ, ਜਾਂ ਕਈ ਵਾਰ ਟਾਈਮ ਨਹੀਂ ਹੁੰਦਾ ਹੈਗਾ। ਸੋ ਇਸ ਕਰਕੇ ਜਿਹੜੀ ਵੀਡੀਓ ਆ ਉਹ ਲੇਟ ਆਉਂਦੀਆਂ ਨੇ ਚੈਨਲ ਉੱਤੇ। ਅਸੀਂ ਦੇਖ ਰਹੇ ਹਾਂ Sandeep Y T ਨੱਬੇ ਵਿੱਚ। ਇਸ ਚੈਨਲ ਨੂੰ ਵੱਧ ਤੋਂ ਵੱਧ ਗਰੋ ਕਰੀਏ ਅਤੇ ਵੱਧ ਤੋਂ ਵੱਧ ਜੋੜੀਏ, ਵੱਧ ਤੋਂ ਵੱਧ ਸ਼ੇਅਰ ਕਰੀਏ ਅਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੀਏ, ਕਮੈਂਟ ਕਰੀਏ ਅਤੇ ਕਿਸ ਤਰ੍ਹਾਂ ਦੀ ਵੀਡੀਓ ਲੈ ਕੇ ਆਇਆ ਕਰੀਏ ਉਸ ਦੱਸ ਦਿਆ ਕਰੋ, ਉਸ ਟਾਈਪ ਦੀ ਬਣਾ ਦਿਆ ਕਰਾਂਗੇ। ਅਤੇ ਕਈ ਵਾਰ ਵੀਡੀਓ ਬਣਾਉਣ ਦਾ ਸਮਾਂ ਨਹੀਂ ਹੁੰਦਾ ਜਾਂ ਬਿਜੀ ਹੁੰਦੇ ਹਾਂ ਕੰਮਾਂ ਵਿੱਚ, ਨਹੀਂ ਬਣਦੀ ਵੀਡੀਓ। ਕਈ ਵਾਰ ਵੀਡੀਓ ਬਣਾ ਕੇ ਪਾ ਵੀ ਦਿੰਦੇ ਹਾਂ ਜਾਂ ਰੱਖ ਲੈਂਦੇ ਹਾਂ ਦੋ ਚਾਰ ਵੀਡੀਓ ਬਣਾ ਕੇ। ਸੋ ਸਾਰੇ Sandeep Y T ਨੱਬੇ ਵਿੱਚ ਜੁੜੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਲਾਈਕ ਕਰੋ ਵੱਧ ਤੋਂ ਵੱਧ। ਅਤੇ ਪਿਛਲੇ ਕੁਝ ਦਿਨਾਂ ਤੋਂ ਕਾਫੀ ਜਾਣੇ ਜੁੜੇ ਨੇ, ਸਹਿਯੋਗ ਦਿੱਤਾ, ਪਿਆਰ ਦਿੱਤਾ ਵਾ। ਇਸੇ ਤਰ੍ਹਾਂ ਦਾਸ ਨੂੰ ਪਿਆਰ ਬਖਸ਼ਦੇ ਰਹੋ ਅਤੇ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਸਾਨੂੰ ਇੱਕ ਮੋਟੀਵੇਟ ਮਿਲਦਾ ਵਾ, ਇੱਕ ਮੋਟੀਵੇਸ਼ਨ ਸਾਨੂੰ ਮਿਲਦਾ ਵਾ ਅੰਦਰੋਂ। ਅਤੇ ਇਹੀ ਕੁਛ ਮੈਂ ਕਹਿਣਾ ਸੀ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਜਿਹੜਾ ਚੈਨਲ ਆਪਣਾ ਨਵਾਂ ਬਣਾਇਆ ਵਾ ਅਤੇ ਇਹਨੂੰ ਆਪਾਂ ਹੋਰ ਉੱਚਾਈਆਂ ਤੱਕ ਲੈ ਕੇ ਆਈਏ ਅਤੇ ਹੋਰ ਜਾਣੇ ਆਪਾਂ ਇਹਦੇ ਨਾਲ ਜੁੜੀਏ ਅਤੇ ਵੱਖ ਵੱਖ ਤਰ੍ਹਾਂ ਦੀ ਤੁਹਾਨੂੰ ਖਬਰਾਂ ਜਾਂ ਕੁਛ ਕੁਦਰਤ ਦੇ ਦ੍ਰਿਸ਼ ਦਿਖਾਈਏ ਤੁਹਾਨੂੰ, ਕੁਛ ਨਵੇਂ ਨਵੇਂ ਅਪਡੇਟ ਇਹ ਚੈਨਲ 'ਤੇ ਲੈ ਕੇ ਆਈਏ। ਸੋ ਸਾਰਿਆਂ ਨੇ ਸਹਿਯੋਗ ਦੇਣਾ ਆਪਣਾ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਕੱਟ ਵੱਢ ਨਾ ਕਰਿਆ ਕਰੋ ਵੀਡੀਓ ਨੂੰ। ਠੀਕ ਹੈ ਜੀ, ਇਹੀ ਮੈਂ ਕੁਛ ਕਹਿਣਾ ਸੀ ਅਤੇ ਸਪੋਰਟ ਕਰ ਦਿਓ ਵੱਧ ਤੋਂ ਵੱਧ। Thank you.